ਹੋਰ ਬਾਈ ਕੈਲਾ ਸਿਆਂ, ਕੀ ਹਾਲ ਹੈ?
ਠੀਕ ਹੈ ਜੈਬ ਸਿਆਂ, ਵਧੀਆ।
ਹੋਰ ਘਰ ਪਰਿਵਾਰ ਸਾਰਾ ਠੀਕ ਹੈ?
ਸਭ ਠੀਕ ਹੈ ਜੀ, ਚੜ੍ਹਦੀ ਕਲਾ, ਮਿਹਰ ਹੈ।
ਹੋਰ ਸੁਣਾ ਪਿੰਡ ਦੀ ਨਵੀਂ ਤਾਜ਼ੀ।
ਕਾਹਨੂੰ ਭਾਲਦਾ ਨਵੀਂ ਤਾਜ਼ੀ ਖਬਰਾਂ, ਪਿੰਡ ਤਾਂ ਬਸਦੇ ਹੀ ਸੋਹਣਾ ਲੱਗਦਾ।
ਨਾ ਨਾ, ਮੈਂ ਤਾਂ ਐਵੇਂ ਹੀ ਬਸ ਪੁੱਛ ਰਿਹਾ ਸੀਗਾ। ਹੈ ਵੀ ਕੈਲਿਆ, ਆ ਪਾਲੀ ਵੀ ਆਪਣਾ ਬੰਦਾ ਰੱਬ ਦਾ ਰੂਪ ਹੀ ਹੈ।
ਹਾਂ ਜੈਬ ਸਿਆਂ, ਇਹ ਤਾਂ ਗੱਲ ਸੱਚੀ ਹੈ, ਬਾਬਾ ਲੰਮੀ ਉਮਰ ਬਖਸ਼ੇ।
ਹੋਰ ਤਾਇਆ, ਠੀਕ ਹੋ?
ਠੀਕ ਠਾਕ ਆ ਭਾਈ, ਤੂੰ ਸੁਣਾ, ਆਪਣਾ ਘਰ ਪਰਿਵਾਰ ਠੀਕ ਹੈ?
ਹਾਂ, ਤੁਹਾਡੀਆਂ ਦੁਆਵਾਂ ਨਾਲ ਸਭ ਠੀਕ ਠਾਕ।
ਚਲੋ, ਅੱਲਾ ਠੀਕ ਹੀ ਰੱਖੇ।
ਉਹ ਪਾਲੀ ਤਾਂ ਆਪਣਾ ਰੱਬ ਦਾ ਰੂਪ ਹੀ ਹੈ, ਸਿੱਧਾ ਰੱਬ ਨੂੰ ਪਾਈ ਫਿਰਦਾ। ਸਾਨੂੰ ਵੀ ਕੋਈ ਦੱਸ ਜਾ ਢੰਗ ਰੱਬ ਨੂੰ ਪਾਉਣ ਦਾ।
ਕਿਵੇਂ ਹੋ ਡੈਡੀ?
ਆ ਠੀਕ ਆ ਪੁੱਤ।
ਆ ਮੰਮੀ, ਡੈਡੀ ਆ ਗਿਆ।
ਨਾ ਆ ਗਏ ਤੁਸੀਂ?
ਹਾਂ, ਦਲਜੀਤ ਆ ਗਿਆ।
ਨਾ ਸਾਰੀ ਰਾਤ ਹੋ ਗਈ ਡੀਕਦਿਆਂ ਨੂੰ ਸਾਨੂੰ।
ਉਹ ਕੀ ਗੱਲ ਹੋ ਗਈ?
ਉਹ ਮੰਮੀ ਆਈ ਹੋਈ ਆ, ਗੁੱਸੇ ਹੋਈ ਬੈਠੀ ਆ।
ਚੱਲ ਕੋਈ ਨਾ, ਮੈਂ ਮੰਮੀ ਕੋਲ ਜਾਨਾ ਮੈਂ।
ਬੇਟੇ, ਕਿੱਥੇ ਚਲੇ ਗਏ ਸੀ?
ਉਹ ਕਾਹਨੂੰ ਤਾਂ ਨੇਕ ਚਾਚੇ ਦਾ ਫੋਨ ਆ ਗਿਆ ਸੀ, ਉਹਦੀ ਮਾਂ ਬਿਮਾਰ ਹੋ ਗਈ ਸੀ ਬਿੱਟੂ ਦੀ।
ਸਾਨੂੰ ਤਾਂ ਸਾਰੀ ਰਾਤ ਹੋ ਗਈ ਡੀਕਦਿਆਂ ਨੂੰ।
ਹੁਣ ਛੁੱਟੀ ਮਿਲੀ ਆ, ਮੈਂ ਤਾਂ ਹੁਣ ਆਇਆ।
ਪਹਾੜੇ ਰਾਤਾਂ ਨੇ, ਸੁੱਕ ਗਏ ਫਿਕਰ ਕਰਦੇ।
ਚੱਲ ਫਿਰ ਗਵਾਂਢ ਦੇ ਮੱਥੇ ਦਾ ਕੰਮ ਆਉਣਾ ਹੀ ਪੈਂਦਾ।
ਉਹ ਤਾਂ ਠੀਕ ਹੈ, ਟੈਨਸ਼ਨ ਹੋ ਜਾਂਦੀ ਹੈ ਬੇਟੇ।
ਫਿਰ ਉਹ ਮਜਬੂਰੀ ਵੀ ਆ ਮਾਤਾ, ਹੁਣ ਕਿਸੇ ਨੂੰ ਛੱਡ ਕੇ ਅੱਧ ਵਿਚਾਲੇ ਥੋੜਾ ਸਕਦੇ ਆ।
ਉਹ ਤਾਂ ਠੀਕ ਹੈ।
ਚੱਲ ਕੋਈ ਨਾ, ਮੈਂ ਤਾਂ ਐ ਪੁੱਛਦੀ ਸੀ ਹੁਣ ਠੀਕ ਆ?
ਹਾਂ, ਹੁਣ ਤਾਂ ਠੀਕ ਠਾਕ ਆ, ਵਧੀਆ।
ਚੱਲ ਕੋਈ ਨਾ, ਪਰਮਾਤਮਾ ਠੀਕ ਹੀ ਰੱਖੇ ਹਨਾ। ਤੇ ਚੱਲ ਕੋਈ ਨਾ, ਮੈਂ ਰੋਟੀ ਰੂਟੀ ਬਣਾਉਣੀ ਆ ਫਿਰ।
ਠੀਕ ਹੈ ਜੀ।
ਮੈਂ ਤਾਂ ਇਹ ਕਹਿੰਦੀ ਸੀ ਜੀ, ਇੱਕ ਗੱਲ ਕਹਾਂ?
ਹਾਂ, ਬੋਲੋ ਤੁਸੀਂ।
ਮਾੜੇ ਟਾਈਮ 'ਚ ਖੜਨਾ ਚਾਹੀਦਾ, ਚੰਗੀ ਗੱਲ ਆ, ਪਰ ਇੱਕ ਗੱਲ ਦਾ ਤਾਂ ਮੈਨੂੰ ਪਤਾ, ਇਹ ਲੋਕ ਚੰਗਾ ਕੋਈ ਨਹੀਂ ਸਮਝਦਾ ਆਪਾਂ ਨੂੰ।
ਚੱਲ ਕੋਈ ਨਾ, ਰੱਬ ਨਾ ਮਾੜੀ ਕਰੇ, ਆਪਾਂ ਤਾਂ ਭਲਾ ਕਰਨਾ, ਠੀਕ ਆ? ਆਪਦੇ ਦਿਲ 'ਚ ਜੋ ਚੱਲਦਾ ਚੱਲੀ ਜਾਣ ਦੇ, ਪਰ ਆਪਾਂ ਮਾੜਾ ਨਹੀਂ ਕਰਨਾ।
ਉਹ ਤਾਂ ਠੀਕ ਆ, ਪਰ ਲੋਕ ਕਰਦੇ ਤਾਂ ਵੱਢਵੀਂ ਹੀ ਨੇ।
ਕਰੀ ਜਾਂਦੇ, ਉਹ ਉਹਨਾਂ ਦੀ ਸੋਚ ਆ, ਆਪਣੀ ਸੋਚ ਹਮੇਸ਼ਾ ਚੰਗੀ ਰੱਖੋ, ਚੰਗਾ ਕਰੋ, ਸਹੀ ਆ, ਰੱਬ ਆਪ ਭਲੀ ਕਰੂਗਾ ਆਪੇ। ਤਾਂ ਰੋਟੀ ਪਾ, ਰੋਟੀ ਖਾਈਏ।
ਰੋਟੀ ਤਾਂ ਮੈਂ ਪਾ ਲੈਨੀ ਆ, ਮੰਮੀ ਨੂੰ ਨਾ ਮੈਂ ਕਿਸੇ ਗੱਲ ਦਾ ਪਤਾ ਲੱਗ ਜੇ ਵੀ ਇਹ ਤਾਂ ਕਰਦੇ ਨੇ, ਲੋਕ ਇਹਨਾਂ ਨੂੰ ਬੇਵਕੂਫ ਸਮਝਦੇ ਨੇ।
ਬਸ ਉਹਨੂੰ ਦੱਸੀ ਨਾ। ਮੰਮੀ ਨੂੰ ਨਾ ਦੱਸੀ ਕੋਈ ਗੱਲ, ਠੀਕ ਆ?
ਮੈਂ ਤਾਂ ਮੰਮੀ ਨੂੰ ਕਾਹਨੂੰ
ਜੋ ਬੋਲਦਾ ਬੋਲੀ ਜਾਣ ਦੇ ਬਸ। ਆ ਜਾ, ਰੋਟੀ ਖਾਈਏ। ਹੋਰ ਮਾਤਾ, ਪੀ ਲਈ ਚਾਹ?
ਪੀ ਲਈ ਬੇਟੇ। ਬੇਟੇ, ਮੈਂ ਤਾਂ ਸਮਝਾ ਸਮਝਾ ਥੱਕ ਗਈ ਤੈਨੂੰ।
ਕੀ ਹੋ ਗਿਆ ਮਾਤਾ?
ਤੁਸੀਂ ਨਹੀਂ ਸਮਝੇ।
ਕੀ ਗੱਲ ਹੋ ਗਈ?
ਸਮਾਂ ਬਹੁਤ ਖਰਾਬ ਅੱਜ ਦਾ।
ਕੋਈ ਨਾ ਮਾਤਾ, ਸਮਾਂ ਜਿਹੋ ਜਿਹਾ ਹੈਗਾ, ਪਰ ਰੱਬ ਤਾਂ ਆਪਣੇ ਨਾਲ ਆ, ਆਪਾਂ ਤਾਂ ਨਹੀਂ ਮਾੜੀ ਕਰਦੇ ਕਿਸੇ ਦੀ।
ਚਲੋ ਠੀਕ ਹੈ।
ਹੋਰ ਰੋਟੀ ਪਾਣੀ ਖਾ ਲਿਆ?
ਹਾਂ ਜੀ, ਖਾ ਲਿਆ। ਰੋਟੀ ਪਾਣੀ ਦਾ ਬਥੇਰਾ ਪੁੱਛ ਲੈਂਦਾ।
ਮੈਂ ਸਕੂਲੋਂ ਜੋਤ ਨੂੰ ਲੈ ਆਵਾਂ ਫਿਰ?
ਆਇਆ ਨਹੀਂ, ਲੇਟ ਹੋ ਗਿਆ ਤਾਂ ਮੈਨੂੰ ਲੱਗਦਾ ਹਨਾ। ਮੈਂ ਲੈ ਕੇ ਆਉਣੀ ਆ ਉਹਨੂੰ। ਲੈ ਆਵਾਂ ਸਕੂਲੋਂ।
ਆ ਗਿਆ ਅੰਮੀ ਜੋਤ ਪੁੱਤਾ ਤੇਰਾ।
ਹਾਏ ਹਾਏ, ਆ ਗਏ ਸਾਹਿਬ ਜੀ।
ਹਾਂ।
ਬਾਹਲੀ ਲੰਮੀ ਉਮਰ ਆ ਭਾਈ ਓਏ।
ਆਈਆਂ ਉਹ ਤਾਂ।
ਆ ਗਈ ਉਹ ਖੰਡ ਮੇਰੀ।
ਹਾਂ।
ਖੰਡ ਆ ਗਈ।
ਲੈ ਮੈਂ ਪਾਣੀ ਲੈ ਕੇ ਆਉਣੀ ਆ ਪੁੱਤ।
ਸਤਿ ਸ੍ਰੀ ਅਕਾਲ ਜੀ।
ਉੱਠ ਗਿਆ ਹੋਊਗਾ।
ਲੈ ਮਾਤਾ।
ਹਾਂ।
ਫਿਰ ਮੈਂ ਫਾਰਮ 'ਚ ਗੇੜਾ ਮਾਰ ਕੇ ਆਉਣਾ, ਚੰਗਾ?
ਜਾ ਬੇਟੇ, ਵਾਹਿਗੁਰੂ ਹੋਰ ਵੀ ਤਰੱਕੀਆਂ ਪਾਊਗਾ।
ਲਿਆ ਪੁੱਤ, ਦੇ ਗਲਾਸ। ਲੈ ਬੀਬੀ, ਮੈਂ ਕੰਮ ਜੇ ਨਿਮੇੜ ਕੇ ਭਾਂਡੇ ਭੁੰਡੇ ਮਾਂਜ ਕੇ ਮੈਂ ਮਾੜਾ ਜੋਤ ਨੂੰ ਪੜ੍ਹਾ ਦਾਂ ਘੰਟਾ ਕੁ।
ਠੀਕ ਹੈ ਪੁੱਤ, ਇਹ ਵੀ ਜ਼ਰੂਰੀ ਆ।
ਹਾਂ। ਦੇਖ ਪੁੱਤ ਜੋਤ, ਤੈਨੂੰ ਪਤਾ ਆਪਣੇ ਇਤਿਹਾਸ ਬਾਰੇ? ਜਿਹੜੇ ਜਨਰਲ ਹਰਬਖਸ਼ ਸਿੰਘ ਸੀ ਨਾ, ਉਹ ਰੁੱਖਾਂ ਦੇ ਸੀ, ਉਹਨਾਂ ਦੀ ਬਦੌਲਤ ਆਪਣਾ ਹਰਮੰਦਰ ਸਾਹਿਬ ਬਚਿਆ ਹੋਇਆ ਪੁੱਤ। ਹੋਰ ਨਹੀਂ ਤਾਂ ਆਪਣਾ ਹਰਮੰਦਰ ਸਾਹਿਬ ਵੀ ਪਾਕਿਸਤਾਨ 'ਚ ਚਲਿਆ ਜਾਂਦਾ। ਹਾਂ, ਬਾਕੀ ਮੈਂ ਤੈਨੂੰ ਤਾਂ ਬਹੁਤ ਡੂੰਘਾ ਇਤਿਹਾਸ ਆ ਪੁੱਤ, ਤੈਨੂੰ ਫ੍ਰੀ ਟਾਈਮ ਸਮਝਾਉਂਗੀ। ਤੇ ਬਾਕੀ ਆ ਸਮਝ ਤੂੰ।
ਉਹ ਕੁਛ ਹੋਈ ਜੇ ਜਾਂਦਾ ਗਾ।
ਕੀ ਹੋ ਗਿਆ ਜੋਤ? ਜੋਤ, ਕੀ ਹੋ ਗਿਆ ਪੁੱਤ? ਜੋਤ, ਹਾਏ ਹਾਏ, ਜੋਤ ਨੂੰ ਕੀ ਹੋ ਗਿਆ? ਕੀ ਹੋ ਗਿਆ ਜੋਤ? ਬੋਲਦਾ ਕਾਹਤੋਂ ਨਹੀਂ ਤੂੰ? ਹਾਏ ਜੋਤ, ਕੀ ਹੋ ਗਿਆ ਜੀ? ਗੱਲ ਸੁਣ ਜੋਤ ਦੇ ਡੈਡੀ। ਹਾਏ, ਜੋਤ ਨੂੰ ਕੀ ਹੋ ਗਿਆ? ਕਿੱਥੇ ਨੇ ਜੋਤ ਦੇ ਡੈਡੀ? ਹਾਏ, ਕਿਹੜਾ ਘਰੇ ਖੜਦੇ ਨੇ? ਉਹ ਖੁੱਲ ਜਾ। ਹੈਲੋ ਜੋਤ ਦੇ ਡੈਡੀ, ਕਿੱਥੇ ਹੋ ਤੁਸੀਂ? ਜੋਤ ਨੂੰ ਪਤਾ ਨਹੀਂ ਕੀ ਹੋ ਗਿਆ। ਹਾਂ, ਬੋਲਦਾ ਨਹੀਂ ਹੈਗਾ ਉਹ ਤਾਂ। ਛੇਤੀ ਆ ਜਾਓ ਤੁਸੀਂ, ਕਿਸੇ ਨੂੰ ਫੋਨ ਕਰੋ। ਹਾਂ, ਆ ਜਾਓ ਛੇਤੀ, ਮੈਨੂੰ ਬਹੁਤ ਘਬਰਾਹਟ ਹੋ ਰਹੀ ਆ। ਠੀਕ ਆ, ਠੀਕ ਆ, ਆ ਜਾਓ। ਜੋਤ ਪੁੱਤ ਬੋਲ, ਦੇਖੋ ਇਹ ਤਾਂ ਬੋਲਦਾ ਨਹੀਂ ਹੈਗਾ, ਪਤਾ ਨਹੀਂ ਕੀ ਹੋ ਗਿਆ ਇਹਨੂੰ।
ਉਹ ਕੀ ਹੋ ਗਿਆ ਪੁੱਤ? ਕੀ ਹੋ ਗਿਆ?
ਚੰਗਾ ਭਲਾ ਪੜਦਾ ਪੜਦਾ ਪਤਾ ਨਹੀਂ ਕੀ ਹੋ ਗਿਆ। ਤੁਸੀਂ ਕਿਸੇ ਮੁੰਡੇ ਨੂੰ ਫੋਨ ਕਰੋ, ਗੱਡੀ ਬੁਲਾਓ, ਆਪਾਂ ਲੈ ਕੇ ਚੱਲੀਏ।
ਕੋਈ ਨਾ ਕੋਈ ਨਾ, ਦਿਲ ਨਾ ਹੌਲੇ ਕਰ, Baba NaNak ਸਾਹਿਬ ਮਿਹਰ ਕਰੂ।
ਜੋਤ, ਜੋਤ, ਕੀ ਹੋ ਗਿਆ? ਬੋਲਦਾ ਕਾਹਤੋਂ ਨਹੀਂ ਇਹ?
ਉਹਦਾ ਚੱਕਦਾ ਹੀ ਨਹੀਂ।
ਕੀ ਆ ਇਹ ਨਾ ਟਾਈਮ ਤੇ ਫੋਨ ਚੱਕਣ।
ਹੁਣ ਕੱਟੀ ਜਾਂਦਾ।
ਲੈ, ਇਹਨਾਂ ਦੇ ਤਾਂ ਇਹੀ ਪੰਗੇ ਹੁੰਦੇ ਨੇ।
ਮੈਂ ਭੱਜ ਕੇ ਜਾ ਕੇ ਆਵਾਂ?
ਜਾ ਕੇ ਆਵੋ।
ਭੱਜ ਕੇ ਜਾਣ ਦੇ, ਖੜ ਜਾ।
ਜੋਤ।
ਆ ਪਾਲੀ ਪੁੱਤ, ਕਿਵੇਂ ਆਉਣੇ ਹੋਏ?
ਤਾਇਆ, ਗੱਡੀ ਕਿੱਥੇ ਆ?
ਗੱਡੀ ਦਾ ਛਿੰਦਾ ਲੈ ਗਿਆ।
ਜੋਤ ਬਿਮਾਰ ਹੋ ਗਿਆ ਬਾਹਲਾ।
ਜੋਤ ਬਿਮਾਰ ਹੋ ਗਿਆ? ਕੋਈ ਨਹੀਂ, ਭਲੀ ਕਰੂ।
ਹੋਰ।
ਆ ਜਾ ਪਾਲੀ, ਆਇਆ ਕਰ। ਲੈ ਪੈਸੇ ਲੈ ਜਾ ਪੁੱਤ। ਕਿੱਥੇ ਹੈ ਕਿਤੇ?
ਜੇ ਹੋਰ ਲੋੜ ਹੋਈ ਹੋਰ ਦੱਸ ਦੀ।
ਤਾਇਆ, ਮਿਹਰਬਾਨੀ ਬਹੁਤ ਤੇਰੀ, thank you ਤਾਇਆ।
ਆ ਲੈ, ਪਰਮਾਤਮਾ ਭਲੀ ਕਰੂ।
ਹੋਰ ਬਾਈ ਨੇਕ ਸਿਆਂ, ਆ ਪਾਲੀ ਦਾ ਕਿਵੇਂ ਸਾਰਾ ਟੱਬਰ ਜਿਹਾ ਭੱਜਿਆ ਫਿਰਦਾ?
ਬਾਈ, ਉਹਦਾ ਮੁੰਡਾ ਬਿਮਾਰ ਸੀ, ਮੇਰੇ ਮੁੰਡੇ ਤੋਂ ਗੱਡੀ ਮੰਗਣ ਲਈ ਆਏ ਸੀ। ਦੇ ਦਿਓ ਗੱਡੀ ਇਹਨੂੰ ਵੱਡੇ ਸਾਹੂਕਾਰ ਨੂੰ।
ਓਏ ਇਹ ਵੀ ਬਾਹਲਾ ਹੀ ਰੱਬ ਨੂੰ ਮੰਨਣ ਵਾਲਾ ਸੀਗਾ।
ਉਤਰੋ ਉਤਰੋ ਆ ਬਾਈ ਆਇਓ।
ਦਿੱਲੀ ਆ ਮੜਾ ਜਾਈ ਸਹਾਰਾ ਲਵਾਈ, ਪਤਾ ਨਹੀਂ ਕੀ ਹੋ ਗਿਆ ਇਹਨੂੰ।
ਆ ਮੋਟਰਸਾਈਕਲ ਖੜਾ ਮਾੜਾ ਜਿਹਾ, ਖੜ ਜਾ। ਚੱਕ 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 ਲੈ, ਚੱਕ ਲੈ।
ਡਾਕਟਰ ਸਾਹਿਬ, ਦੇਖੇ ਮੁੰਡੇ ਨੂੰ ਕੀ ਹੋ ਗਿਆ, ਬੋਲਦਾ ਨਹੀਂ ਹੈਗਾ।
ਹਾਂ ਠੀਕ ਆ, ਬਾਕੀ ਬੀਪੀ ਘਟਿਆ, ਠੀਕ ਹੈ।
ਬੀਪੀ ਘਟਿਆ ਹੋਇਆ? ਐਂ ਕਾਹਤੋਂ ਹੋ ਗਿਆ ਵੇ?
ਅਰੇ ਹੋ ਜਾਏਗਾ ਠੀਕ ਹੈ, ਦਵਾਈ ਦੇ ਲੈਣੀ ਹੋ ਜਾਏਗਾ ਠੀਕ। ਠੀਕ ਹੈ ਜੀ, ਕੋਈ ਨਾ ਹੋਸ਼ ਆ ਜਾਊਗਾ।
ਕੋਈ ਖਤਰੇ ਵਾਲੀ ਗੱਲ ਤਾਂ ਨਹੀਂ ਹੈਗੀ ਡਾਕਟਰ ਸਾਹਿਬ?
ਨਹੀਂ ਨਹੀਂ ਨਹੀਂ, ਠੀਕ ਹੈ, ਕੋਈ ਚੱਕਰ ਨਹੀਂ, ਹੋ ਜਾਏਗਾ ਠੀਕ। ਤੇ ਬੇਟਾ ਠੀਕ ਹੋ? ਅੱਖਾਂ ਖੋਲ, ਠੀਕ ਹੈ, ਕੋਈ ਗੱਲ ਨਹੀਂ, ਹੋ ਜਾਏਗਾ ਠੀਕ ਹੈ।
ਜੋਤ, ਜੋਤ, ਕਿਵੇਂ ਆ ਪੁੱਤ? ਠੀਕ ਆ?
ਚੱਕਰ ਆ ਗਿਆ। ਚੱਲ ਪੁੱਤਰੀ।
ਹਾਏ, ਸ਼ੁਕਰ ਆ ਪ੍ਰਮਾਤਮਾ, ਸ਼ੁਕਰ ਆ ਮੇਰੇ ਪੁੱਤ ਨੂੰ ਹੋਸ਼ ਆ ਗਈ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ।
ਇਹਨਾਂ ਖੂਨ ਘੱਟ ਕਾਰਨ ਵੀ ਬੇਹੋਸ਼ ਹੋ ਗਏ ਸੀ। ਇਹਨਾਂ ਥੋੜਾ ਧਿਆਨ ਰੱਖਿਆ ਕਰੋ, ਠੀਕ ਹੋ
ਠੀਕ ਹੈ, ਠੀਕ ਹੈ ਡਾਕਟਰ, ਮਿਹਰਬਾਨੀ ਬਹੁਤ ਬਹੁਤ।
ਪਾਲੀ, ਮੁੰਡਾ ਠੀਕ ਹੈ? ਆ ਡਾਕਟਰ ਤੋਂ ਸਾਈਡ ਤੇ ਹੋ ਕੇ ਗੱਲ ਕਰੀ ਮੇਰੇ ਨਾਲ। ਪੁੱਤ, ਦੱਸਣ ਨੂੰ ਤਾਂ ਜੀ ਨਹੀਂ ਕਰਦਾ, ਗਾਂ ਗੇੜਾ ਖਾ ਕੇ ਡਿੱਗ ਪਈ। ਤੁਸੀਂ ਘਰੇ ਆ ਜਾਓ, ਡਾਕਟਰ ਨੂੰ ਨਾਲ ਲੈ ਕੇ ਆਇਓ ਪੁੱਤ। ਚੰਗਾ ਪੁੱਤ।
ਚੱਲ ਕੋਈ ਨਾ ਬੇਬੇ, ਰੱਬ ਭਲੀ ਕਰੂਗਾ, ਟੈਨਸ਼ਨ ਨਹੀਂ ਲੈਣੀ, ਕੋਈ ਨਾ।
ਵੱਡੇ ਡਾਕਟਰ ਨਾਲ ਗੱਲ ਕਰੋ।
ਡਾਕਟਰ ਸਾਹਿਬ।
ਕੋਈ ਗੱਲ ਨਹੀਂ ਭਾਈ, ਚੁੱਪ ਕਰ, ਰੋਣਾ ਕਿਉਂ ਆ? ਕੀ ਕੰਮ ਕਰਦਾ ਤੂੰ?
ਡਾਕਟਰ, ਕੰਮ ਤਾਂ ਕੁਛ ਵੀ ਨਹੀਂ, ਗਾਵਾਂ ਦਾ ਕੰਮ ਸ਼ੁਰੂ ਕਰਨ ਦੀ ਸਲਾਹ ਸੀ, ਪਰ ਹੱਥ ਨਹੀਂ ਪੈਂਦਾ, ਇੰਨਾ ਹੱਥ ਤੰਗ ਆ।
ਅੱਛਾ, ਜੇ ਤੇਰਾ ਗਾਵਾਂ ਦਾ ਕਾਰੋਬਾਰ ਚੱਲ ਪਏ ਫਿਰ ਕੰਮ ਕਰੇਗਾ ਪੂਰੇ?
ਹਾਂਜੀ ਹਾਂਜੀ ਡਾਕਟਰ ਸਾਹਿਬ।
ਡਾਕਟਰ, ਮੈਂ ਸਮਝਿਆ ਨਹੀਂ, ਇਹ ਕਿਵੇਂ ਬਣ ਜੂ ਜੀ ਫਾਰਮ?
ਇਹ ਫਾਰਮ ਮੈਂ ਬਣਾ ਕੇ ਦਊਂ ਤੈਨੂੰ। ਤੂੰ ਟੈਨਸ਼ਨ ਨਾ ਲੈ।
ਉਹ ਕਿਵੇਂ ਜੀ?
ਮੇਰੀ ਵੀ ਬੇਟੀ 3 ਸਾਲ ਦੀ ਕੋਮਾ 'ਚ ਚਲੀ ਗਈ ਸੀ। ਹੁਣ ਉਹ ਮਸਾਂ ਠੀਕ ਹੋਈ ਆ।
ਠੀਕ ਹੈ।
ਅਸੀਂ ਵੀ ਦੁਆ ਕਰਦੇ ਸੀ ਰੱਬ ਅੱਗੇ ਵੀ ਅਸੀਂ ਕਿਸੇ ਦਾ ਭਲਾ ਕਰੀਏ। ਉਹ ਹੁਣ ਭਲਾ ਕਰਨ ਦੀ ਵਾਰੀ ਤੇਰੇ ਤੇ ਛੱਡਤੀ ਸਾਡੀ ਰੱਬ ਨੇ। ਟੈਨਸ਼ਨ ਨਾ ਲੈ, ਅਸੀਂ ਬਣਾ ਕੇ ਦੇਵਾਂਗੇ ਫਾਰਮ।
ਉਹ ਤੁਹਾਡੀ ਮਿਹਰਬਾਨੀ ਜੀ।
ਹਾਂਜੀ, ਲੈ ਭਾਈ, ਤੂੰ ਐਂ ਕਰ, ਇਹ ਤੇ ਤੇਰਾ ਫੋਨ ਨੰਬਰ ਦੇ ਦੇ।
ਠੀਕ ਹੈ ਡਾਕਟਰ ਸਾਹਿਬ।
ਨਾਲੇ ਤੇਰਾ ਮੁੰਡਾ ਠੀਕ ਆ ਹੁਣ?
ਹਾਂਜੀ ਹਾਂਜੀ।
ਉਹਨੂੰ ਖੁਰਾਕ ਖਰੂਕ ਵਧੀਆ ਸਿੱਟੋ, ਥੋੜਾ ਜਿਹਾ ਉਹ ਕਮਜ਼ੋਰ ਆ ਮੁੰਡਾ।
ਠੀਕ ਹੈ ਡਾਕਟਰ ਸਾਹਿਬ।
ਧਿਆਨ ਰੱਖਿਆ ਕਰੋ ਉਹਦਾ।
ਹਾਂਜੀ ਹਾਂਜੀ।
ਚੱਲ ਮੈਂ ਤੈਨੂੰ ਕਰਦਾ ਫੋਨ ਫਿਰ, ਠੀਕ ਆ?
ਚੰਗਾ ਡਾਕਟਰ ਸਾਹਿਬ। ਦਲਜੀਤ, ਚੱਲ ਚੱਲੀਏ।
ਚਲੋ, ਮੈਂ ਕਹਿੰਦੀ ਸੀ ਮੈਂ ਡਾਕਟਰ ਸਾਹਿਬ ਨੂੰ ਮਾੜਾ ਜਿਹਾ ਪੁੱਛ ਲੈਂਦੇ ਕੋਈ ਟੈਸਟ ਟੂਸਟ ਕਰਾਉਣੇ ਦੇ।
ਹਾਂਜੀ। ਨਹੀਂ ਨਹੀਂ, ਡਾਕਟਰ ਸਾਹਿਬ ਕਹਿੰਦਾ ਕਮਜ਼ੋਰੀ ਆ, ਖੁਰਾਕ ਦਾ ਧਿਆਨ ਰੱਖੋ, ਸਾਰਾ ਕੁਝ ਸਹੀ ਆ।
ਅੱਛਾ।
ਚੰਗਾ ਜੀ ਡਾਕਟਰ ਸਾਹਿਬ।
ਚੰਗਾ ਭਾਈ।
ਆਜੋ ਬੇਟਾ, ਚੱਲੀਏ।
ਹਾਂ ਪਾਲੀ ਪੁੱਤ।
ਹਾਂ ਬੇਬੇ, ਆ ਗਏ।
ਜੋਤ ਠੀਕ ਹੈ?
ਹਾਂ ਹਾਂ, ਠੀਕ ਆ ਬੇਬੇ ਹੁਣ ਤਾਂ।
ਚੰਗਾ। ਸ਼ੁਕਰ ਹੈ।
ਬਹਿ ਜਾ। ਉਹਦਾ ਖੂਨ ਜਿਹਾ ਘੱਟ ਦੀ ਬੇਬੇ, ਕਮਜ਼ੋਰੀ ਕਰਕੇ ਨਾ ਕਹਿੰਦੇ ਚੱਕਰ ਆ ਗਿਆ। ਘਬਰਾਉਣ ਵਾਲੀ ਗੱਲ ਨਹੀਂ।
ਅੱਛਾ। ਅੱਛਾ, ਹੁਣ ਠੀਕ ਹੈ?
ਹਾਂ ਬੇਬੇ, ਜਦੋਂ Baba NaNak ਆ, ਬਾਲ ਨਹੀਂ ਵਿੰਗਾ ਹੁੰਦਾ।
ਠੀਕ ਹੈ।
ਸਾਰਾ ਭਰੋਸਾ ਉਹ ਤੇ ਰੱਖਿਆ ਕਰੋ।
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ।
ਬੇਈਮਾਨੀ ਨਾਲ ਕੁਛ ਨਹੀਂ, ਸੱਚੇ ਨਾਲ ਰੱਬ ਵੀ ਖੜਦਾ।
ਠੀਕ ਹੈ।
ਠੀਕ ਆ?
ਸ਼ੁਕਰ ਹੈ।
ਰਾਮ ਰਾਮ ਕਰੋ, ਨਾਮ ਲਓ ਬਾਬੇ ਨਾਨਕ ਦਾ।
ਠੀਕ ਹੈ।
ਸਦਾ ਸਹਾਈ ਹੋਊਗਾ।
ਸ਼ੁਕਰ ਹੈ, ਸ਼ੁਕਰ ਹੈ।